ਸ਼ਾਇਦ ਹੀ ਕੋਈ ਹੋਰ ਧਾਰਮਿਕ ਪ੍ਰਚਾਰਕ ਐਡਾ ਵੱਡਾ ਕੱਦ ਦਾ ਹੋਊਗਾ ਜਿਹਨੂੰ ਸੁਣਨ ਲਈ ਲੱਖਾਂ ਦਾ ਪੰਡਾਲ ਲੱਗਦਾ ਤੇ ਮੰਡੀਆਂ ਦੇ ਵਿੱਚ ਪ੍ਰਬੰਧ ਕਰਨਾ ਪੈਂਦਾ ਤੇ ਪੁਲਿਸ ਦਾ ਵੀ ਕਾਫੀ ਵੱਡਾ ਇੰਤਜ਼ਾਮ, ਕਾਫੀ ਕੁਛ ਕਰਨਾ ਪੈਂਦਾ ਤੇ ਫੇਰ ਉਹ ਦੀਵਾਨ ਪੂਰਾ ਕੰਪਲੀਟ ਹੁੰਦਾ। ਯਾਨੀ ਕਿ ਇੰਨਾ ਵੱਡੀ ਫੈਨ ਫੋਲੋਇੰਗ ਤੇ ਇੰਨੀ ਜ਼ਿਆਦਾ ਰਸ਼ ਹੁੰਦਾ ਉਹਨਾਂ ਦੇ ਦੀਵਾਨਾਂ 'ਚ। ਤੇ ਉਹਨਾਂ ਦੀ ਦੇਖ ਲਓ ਆਪਾਂ ਕਦਰ ਕੀ ਪਾਉਣੇ ਆ। ਉਹਨਾਂ ਦਾ ਧਾਰਮਿਕ ਕੋਈ ਵਿਵਾਦ ਹੁੰਦਾ ਤੇ ਉਹਨਾਂ ਦੇ ਦੀਵਾਨ ਬੰਦ ਹੋ ਜਾਂਦੇ ਆ। ਚਾਹੀਦਾ ਤਾਂ ਇਹ ਸੀ ਕੌਮ ਨੂੰ ਕਿ ਡਟ ਕੇ ਖੜ੍ਹ ਜਾਂਦੀ ਵੀ ਇੰਨਾ ਜ਼ਿਆਦਾ ਲੋਕਾਂ ਨੂੰ ਅੰਮ੍ਰਿਤਪਾਨ ਕਰਾਇਆ, ਸਿੱਖੀ ਨਾਲ ਜੋੜਿਆ ਤੇ ਜਿਹੜੇ ਸਾਡੇ ਧਰਮ ਦਾ ਇੰਨਾ ਪ੍ਰਚਾਰ ਕਰ ਰਿਹਾ, ਛੋਟੀ ਉਮਰ ਤੋਂ ਲੱਗਾ, ਤੇ ਉਹਦਾ ਦੀਵਾਨ ਬੰਦ ਕੌਣ ਕਰ ਲੂ? ਜਾਂ ਉਹਨਾਂ ਤੇ ਅਟੈਕ ਜੋ ਹੋਇਆ ਉਹਦੇ ਬਾਰੇ ਕੋਈ ਗੱਲ, ਯਾਨੀ ਕਿ ਉਹਨਾਂ ਦਾ ਵੀ ਪੂਰਾ ਡਟ ਕੇ ਜਿਵੇਂ ਸਾਥ ਦੇਣਾ ਚਾਹੀਦਾ ਸੀ, ਨਹੀਂ ਦਿੱਤਾ। ਇੱਕ ਵੀ ਬੰਦਾ ਦੱਸ ਦਿਓ, ਜਿੰਨਾ ਅੰਮ੍ਰਿਤਪਾਨ ਭਾਈ ਰਣਜੀਤ ਸਿੰਘ ਦੀ ਢੱਡਰੀਆਂ ਵਾਲਿਆਂ ਨੇ ਕਰਾਇਆ, ਇੰਨਾ ਕਿਸੇ ਹੋਰ ਬੰਦੇ ਦਾ ਨਾਂ ਤੁਸੀਂ ਲਓਗੇ ਅੱਜ ਦੇ ਜ਼ਮਾਨੇ 'ਚ? ਕੋਈ ਨਹੀਂ ਹੈ। ਹੁਣ ਉਹਨਾਂ ਦੇ ਦੁਬਾਰਾ ਦੀਵਾਨ ਫੇਰ ਸ਼ੁਰੂ ਹੋਏ ਆ, ਰਾਜਪੁਰੇ ਦੀਵਾਨ ਲੱਗਾ ਤੇ ਉਹਨਾਂ ਨੇ ਡਟ ਕੇ ਠੋਕ ਕੇ ਗੱਲ ਕੀਤੀ ਹੈ। ਜਿਹੜੇ ਆ ਦੂਜੇ ਹੋਰ ਬਥੇਰੇ ਬਾਬੇ ਬਣੇ ਫਿਰਦੇ ਆ, ਕਦੇ ਕਿਸੇ ਦਾ ਐਡਾ ਸਖਤ ਬਿਆਨ ਨਹੀਂ ਆਇਆ ਤੇ ਇੰਨੀ ਸਹੀ, ਯਾਨੀ ਕਿ ਜੋ ਗੱਲ ਕਰਨੀ ਚਾਹੀਦੀ ਹੈ ਅੱਜ ਪੰਜਾਬ ਦੇ ਵਿੱਚ, ਉਹ ਕਦੇ ਨਹੀਂ ਕਦੇ ਕਿਸੇ ਬਾਬੇ ਤੋਂ ਜਾਂ ਕਿਸੇ ਸੰਤ ਤੋਂ, ਪ੍ਰਚਾਰਕ ਤੋਂ ਕਦੇ ਨਹੀਂ ਸੁਣੀ। ਉਹਨਾਂ ਨੇ ਕੱਲ੍ਹ ਕਿਹਾ ਕਿ ਸਾਡੇ ਜੋ ਇਹ ਬੰਦਿਆਂ ਨੂੰ ਗੁੰਮਰਾਹ ਕਰਕੇ ਈਸਾਈ ਧਰਮ ਦੇ ਵਿੱਚ ਕਨਵਰਟ ਕਰ ਰਹੇ ਆ, ਇਹ ਬੰਦੇ ਲੋਕਾਂ ਨੂੰ ਗੁੰਮਰਾਹ ਕਰਕੇ ਲਿਜਾ ਰਹੇ ਆ, ਪ੍ਰਚਾਰ ਕਰਕੇ ਜਾਂ ਆਪਣੇ ਕੰਮਾਂ ਤੋਂ ਅਗਲੇ ਨੂੰ ਸੈਟੀਸਫਾਈ ਕਰਕੇ ਜਾਂ ਖੁਸ਼ ਕਰਕੇ ਲਿਜਾਣ, ਸਾਨੂੰ ਕੋਈ ਦੁੱਖ ਨਹੀਂ, ਕਿਉਂਕਿ ਸਾਡਾ ਧਰਮ ਦੇ ਵਿੱਚ ਐਸੀ ਕੋਈ ਘਾਟ ਨਹੀਂ ਹੈ ਕਿ ਜਿਹੜਾ ਕੋਈ ਸਾਡੇ ਧਰਮ ਨੂੰ ਛੱਡ ਕੇ ਤੇ ਦੂਜੇ ਪਾਸੇ ਜਾਵੇ। ਕੋਈ ਇੱਦਾਂ ਦੀ ਕਮੀ ਨਹੀਂ ਹੈ ਸਾਡੇ ਧਰਮ 'ਚ। ਤੇ ਉਹਨਾਂ ਨੇ ਕੱਲ੍ਹ ਠੋਕ ਕੇ ਗੱਲ ਕੀਤੀ ਹੈ ਵੀ ਹੁਣ ਜੇ ਹੜ੍ਹ ਆਏ ਆ, ਹੜ੍ਹਾਂ ਦੇ ਵਿੱਚ ਡਟ ਕੇ ਲੋਕਾਂ ਨੇ ਇੱਕ ਦੂਜੇ ਨੂੰ ਸਾਂਭਿਆ ਤੇ ਸਿੱਖਾਂ ਨੇ ਲੰਗਰ ਲਾਏ, ਦਵਾਈਆਂ ਦੇ, ਜੋ ਵੀ ਜ਼ਰੂਰਤ ਦਾ ਸਮਾਨ ਆ, ਬੰਦਿਆਂ ਦਾ, ਬੀਬੀਆਂ ਦਾ, ਜੋ ਵੀ ਚਾਹੀਦਾ, ਬੱਚਿਆਂ ਦਾ, ਸਾਰਾ ਕੁਝ ਲੋਕਾਂ ਨੇ ਦਿੱਤਾ। ਤੇ ਜੋ ਇੱਧਰ ਗੁਰਦਾਸਪੁਰ ਏਰੀਏ 'ਚ ਬਹੁਤ ਵੱਡੇ ਆਬਾਦੀ ਹੈ ਇਹਨਾਂ ਦੀ ਕ੍ਰਿਸਚਨਾਂ ਦੀ, ਉੱਥੇ ਕਦੇ ਕਿਸੇ ਨੇ ਪੁੱਛਿਆ ਵੀ ਤੁਸੀਂ ਸਾਨੂੰ ਛੱਡ ਕੇ ਜਾ ਚੁੱਕੇ ਹੋ ਤੇ ਅਸੀਂ ਤੁਹਾਨੂੰ ਨਹੀਂ ਸਮਾਨ ਦੇਣਾ ਜਾਂ ਤੁਹਾਡੀ ਮਦਦ ਨਹੀਂ ਕਰਨੀ? ਤੇ ਉਹਨਾਂ ਦੇ ਬਾਬੇ ਕੀ ਕਹਿੰਦੇ ਆ ਵੀ ਗੁਰਦੁਆਰਿਓਂ ਤੇ ਮੰਦਿਰ 'ਚੋਂ ਪ੍ਰਸ਼ਾਦ ਨਹੀਂ ਲੈਣਾ। ਤੇ ਸਾਡੇ ਲੋਕ ਕੀ ਕਰ ਰਹੇ ਆ? ਸਾਡੇ ਹਿੰਦੂ ਵੀ ਉੱਥੇ ਜਾ ਕੇ ਜੇ ਸੇਵਾ ਕਰ ਰਹੇ ਆ, ਉਹ ਵੀ ਨਹੀਂ ਪੁੱਛਦੇ, ਨਾ ਕਿਸੇ ਸਿੱਖ ਨੇ ਪੁੱਛਿਆ।